ਜਦੋਂ ਅਸੀਂ ਲੰਬੀਆਂ ਜੰਗਾਂ ਬਾਰੇ ਸੋਚਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਕਈ ਨਾਮ ਆਉਂਦੇ ਨੇ, ਪਰ ਇਤਿਹਾਸ ਵਿੱਚ ਇੱਕ ਅਜਿਹਾ ਸੰਘਰਸ਼ ਹੈ ਜਿਸ ਦੀ ਲੰਬਾਈ ਹੀ ਉਸ ਜੰਗ ਦਾ ਪ੍ਰਤੀਕ ਬਣ ਗਿਆ, ਸੌ ਸਾਲਾ ਜੰਗ। ਪਰ ਇਹ ਜੰਗ ਸੌ ਸਾਲਾਂ ਤੱਕ ਨਹੀਂ, ਬਲਕਿ ਇੱਕ ਸੌ ਸੋਲਾਂ ਸਾਲਾਂ ਤੱਕ ਚੱਲੀ। ਜੀ ਹਾਂ, ਇਹ ਜੰਗ ਤੇਰਾਂ ਸੌ ਸੈਂਤੀ ਤੋਂ ਚੌਦਾਂ ਸੌ ਤਰਵੰਜਾ ਈਸਵੀ ਤੱਕ ਚੱਲੀ। ਇਹ ਯੁੱਧ ਪੰਜ ਪੀੜ੍ਹੀਆਂ ਤੱਕ ਚੱਲਿਆ। ਇਹ ਕੋਈ ਲਗਾਤਾਰ ਚੱਲਣ ਵਾਲੀ ਲੜਾਈ ਨਹੀਂ ਸੀ, ਬਲਕਿ ਇਹ ਯੂਰਪ ਦੀਆਂ ਦੋ ਵੱਡੀਆਂ ਤਾਕਤਾਂ ਇੰਗਲੈਂਡ ਅਤੇ ਫਰਾਂਸ ਵਿੱਚ ਲੜੀਆਂ ਗਈਆਂ ਕਈ ਲੜਾਈਆਂ, ਸੰਧੀਆਂ ਅਤੇ ਸੰਘਰਸ਼ ਦੀ ਇੱਕ ਲੰਬੀ ਲੜਾਈ ਹੈ। ਇਹ ਇੱਕ ਅਜਿਹਾ ਯੁੱਧ ਸੀ ਜਿਸ ਨੇ ਦੋਵੇਂ ਦੇਸ਼ਾਂ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਇੰਗਲੈਂਡ ਅਤੇ ਫਰਾਂਸ ਵਿੱਚ ਇੱਕ ਸੌ ਸੋਲਾਂ ਸਾਲਾਂ ਤੱਕ ਇੰਨੀ ਲੰਬੀ ਲੜਾਈ ਕਿਉਂ ਚੱਲੀ, ਅਜਿਹਾ ਕਿਹੜਾ ਸੁਪਰ ਹਥਿਆਰ ਸੀ ਜਿਸ ਨੇ ਅੰਗਰੇਜ਼ੀ ਫੌਜ ਨੂੰ ਹਰਾ ਦਿੱਤਾ ਅਤੇ ਫਰਾਂਸੀਸੀ ਫੌਜਾਂ ਨੂੰ ਭਾਰੀ ਜਿੱਤ ਹਾਸਲ ਕਰਨ ਵਿੱਚ ਮਦਦ ਕੀਤੀ। ਇੱਕ ਸਤਾਰਾਂ ਸਾਲਾਂ ਦੀ ਕਿਸਾਨ ਕੁੜੀ ਨੇ ਫਰਾਂਸ ਦੀ ਹਾਰਦੀ ਹੋਈ ਲੜਾਈ ਨੂੰ ਜਿੱਤ ਵਿੱਚ ਕਿਵੇਂ ਬਦਲ ਦਿੱਤਾ ਅਤੇ ਇਹ ਲੜਾਈ ਬਿਨਾਂ ਕਿਸੇ ਸ਼ਾਂਤੀ ਸੰਧੀ ਦੇ ਕਿਵੇਂ ਖਤਮ ਹੋ ਗਈ ਅਤੇ ਇਸ ਲੰਬੀ ਲੜਾਈ ਨੇ ਫਰਾਂਸ ਅਤੇ ਇੰਗਲੈਂਡ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਇਸ ਲੜਾਈ ਦੇ ਬੀਜ ਪੁਰਾਣੇ ਇਤਿਹਾਸ ਦੇ ਪਰਿਵਾਰਕ ਰਿਸ਼ਤਿਆਂ ਵਿੱਚ ਛੁਪੇ ਹੋਏ ਨੇ। ਸਭ ਤੋਂ ਵੱਡਾ ਕਾਰਨ ਸੀ ਰਾਜਗੱਦੀ ਤੇ ਹੱਕ ਦਾ ਦਾਅਵਾ। ਇਸ ਨੂੰ ਸਮਝਣ ਦੇ ਲਈ ਥੋੜ੍ਹਾ ਪਿੱਛੇ ਜਾਣਾ ਪਵੇਗਾ। ਇੱਕ ਹਜ਼ਾਰ ਛਿਆਹਠ ਵਿੱਚ ਨੋਰਮੈਂਡੀ, ਜੋ ਕਿ ਫਰਾਂਸ ਦਾ ਇੱਕ ਛੋਟਾ ਜਿਹਾ ਹਿੱਸਾ ਹੈ, ਉਸ ਦੇ ਡਿਊਕ ਵਿਲੀਅਮ ਦੇ ਕੌਂਕਰਰ ਨੇ ਇੰਗਲੈਂਡ ਜਿੱਤ ਲਿਆ ਅਤੇ ਉੱਥੋਂ ਦਾ ਰਾਜਾ ਬਣ ਗਿਆ। ਐਸੇ ਇੰਗਲੈਂਡ ਦੇ ਰਾਜੇ ਹੁਣ ਫਰਾਂਸ ਵਿੱਚ ਵੀ ਵੱਡੀਆਂ-ਵੱਡੀਆਂ ਜ਼ਮੀਨਾਂ ਦੇ ਮਾਲਕ ਨੇ, ਪਰ ਫਰਾਂਸ ਵਿੱਚ ਉਹ ਤਕਨੀਕੀ ਤੌਰ ਤੇ ਆਪਣੀਆਂ ਜ਼ਮੀਨਾਂ ਨੂੰ ਲੈ ਕੇ ਇੰਗਲੈਂਡ ਦੇ ਰਾਜੇ ਦੇ ਵਿਰੁੱਧ ਨੇ। ਇਹ ਬਹੁਤ ਹੀ ਅਜੀਬ ਜਿਹੀ ਸਥਿਤੀ ਹੈ। ਇਹ ਤਣਾਅ ਕਈ ਸਦੀਆਂ ਤੱਕ ਚੱਲਦਾ ਰਿਹਾ, ਪਰ ਅਸਲੀ ਸੰਕਟ ਤੇਰਾਂ ਸੌ ਅਠਾਈ ਵਿੱਚ ਆਇਆ, ਜਦੋਂ ਚਾਰਲਸ ਚੌਥੇ ਬਿਨਾਂ ਪੁੱਤਰ ਜਣੀ ਸਿੱਧੇ ਵਾਰਸ ਦੀ ਮੌਤ ਹੋ ਗਈ। ਹੁਣ ਗੱਦੀ ਦਾ ਦਾਅਵੇਦਾਰ ਕੌਣ ਹੋਵੇਗਾ? ਇੰਗਲੈਂਡ ਦਾ ਰਾਜਾ ਐਡਵਰਡ ਤੀਜਾ ਚਾਰਲਸ ਚੌਥੇ ਦਾ ਭਾਣਜਾ ਸੀ। ਇਸ ਰਿਸ਼ਤੇ ਦੇ ਆਧਾਰ ਤੇ ਐਡਵਰਡ ਨੇ ਫਰਾਂਸ ਦੀ ਗੱਦੀ ਤੇ ਆਪਣਾ ਦਾਅਵਾ ਪੇਸ਼ ਕੀਤਾ, ਪਰ ਫਰਾਂਸੀਸੀ ਕੁਲੀਨ ਵਰਗ ਦੇ ਲੋਕ ਇਸ ਰਿਸ਼ਤੇ ਦੇ ਆਧਾਰ ਤੇ ਐਡਵਰਡ ਨੇ ਚਾਰਲਸ ਚੌਥੇ ਦੀ ਜਗ੍ਹਾ ਫਰਾਂਸ ਦੀ ਗੱਦੀ ਤੇ ਆਪਣਾ ਦਾਅਵਾ ਪੇਸ਼ ਕੀਤਾ, ਪਰ ਫਰਾਂਸੀਸੀ ਕੁਲੀਨ ਵਰਗ ਦੇ ਲੋਕ ਇੰਗਲੈਂਡ ਦੇ ਰਾਜੇ ਨੂੰ ਆਪਣਾ ਰਾਜਾ ਮੰਨਣ ਦੇ ਲਈ ਤਿਆਰ ਨਹੀਂ ਸੀ। ਉਹਨਾਂ ਨੇ ਸੈਨਿਕ ਕਾਨੂੰਨ ਨਾਂ ਦੇ ਇੱਕ ਪੁਰਾਣੇ ਕਾਨੂੰਨ ਦਾ ਹਵਾਲਾ ਦਿੱਤਾ, ਜਿਸ ਦੇ ਅਨੁਸਾਰ ਰਾਜਗੱਦੀ ਕਿਸੇ ਔਰਤ ਦੇ ਦੁਆਰਾ ਉਸਦੇ ਪੁੱਤਰ ਨੂੰ ਦਿੱਤੀ ਜਾ ਸਕਦੀ ਸੀ। ਉਹਨਾਂ ਨੇ ਐਡਵਰਡ ਦੇ ਦਾਅਵੇ ਨੂੰ ਖਾਰਜ ਕਰ ਦਿੱਤਾ, ਯਾਨੀ ਕਿ ਖਤਮ ਕਰ ਦਿੱਤਾ, ਅਤੇ ਚਾਰਲਸ ਚੌਥੇ ਦੇ ਚਚੇਰੇ ਭਰਾ ਫਿਲਿਪ ਛੇਵੇਂ ਨੂੰ ਫਰਾਂਸ ਦਾ ਰਾਜਾ ਬਣਾ ਦਿੱਤਾ। ਇਸ ਫੈਸਲੇ ਨੇ ਐਡਵਰਡ ਤੀਜੇ ਨੂੰ ਗੁੱਸਾ ਦਵਾ ਦਿੱਤਾ। ਤੇਰਾਂ ਸੌ ਸੈਂਤੀ ਵਿੱਚ ਜਦੋਂ ਚਾਰਲਸ ਛੇਵੇਂ ਨੇ ਐਡਵਰਡ ਦੀਆਂ ਬਾਕੀ ਜ਼ਮੀਨਾਂ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਚਾਰਲਸ ਛੇਵੇਂ ਨੇ ਫਰਾਂਸ ਦਾ ਰਾਜਾ ਹੋਣ ਦਾ ਐਲਾਨ ਕਰ ਦਿੱਤਾ ਅਤੇ ਫਰਾਂਸ ਤੇ ਹਮਲਾ ਕਰ ਦਿੱਤਾ। ਇਸ ਨਾਲ ਪਰਿਵਾਰਕ ਝਗੜੇ ਸ਼ੁਰੂ ਹੋ ਗਏ ਅਤੇ ਇੱਕ ਅਜਿਹੀ ਜੰਗ ਚੱਲੀ ਜੋ ਸਦੀਆਂ ਤੱਕ ਖਤਮ ਹੀ ਨਾ ਹੋਈ। ਅਜਿਹਾ ਕਿਹੜਾ ਸੁਪਰ ਹਥਿਆਰ ਸੀ ਜਿਸ ਨੇ ਅੰਗਰੇਜ਼ ਫੌਜ ਨੂੰ ਹਰਾ ਦਿੱਤਾ? ਜੰਗ ਦੇ ਸ਼ੁਰੂਆਤੀ ਦਹਾਕਿਆਂ ਦੇ ਵਿੱਚ ਫਰਾਂਸ ਦੀ ਫੌਜ ਬਹੁਤ ਹੀ ਵੱਡੀ ਅਤੇ ਸ਼ਕਤੀਸ਼ਾਲੀ ਸੀ। ਉਹਨਾਂ ਕੋਲ ਭਾਰੀ ਹਥਿਆਰ ਅਤੇ ਹਜ਼ਾਰਾਂ ਨਾਈਟ ਸਨ ਜੋ ਕਿ ਘੋੜਿਆਂ ਤੇ ਸਵਾਰ ਹੋ ਕੇ ਹਮਲਾ ਕਰਦੇ। ਉਹਨਾਂ ਨੂੰ ਉਸ ਸਮੇਂ ਦੀ ਸਭ ਤੋਂ ਵੱਡੀ ਤਾਕਤ ਮੰਨਿਆ ਜਾਂਦਾ ਸੀ। ਉਹਨਾਂ ਦੇ ਕੋਲ ਜੈਨੋਆ ਦੇ ਕਿਰਾਏ ਦੇ ਕ੍ਰੋਸਬੋ ਸਨ ਜੋ ਕਿ ਪੱਕੇ ਨਿਸ਼ਾਨੇਬਾਜ਼ ਨੇ। ਇੰਗਲੈਂਡ ਨੇ ਜੰਗ ਦਾ ਨਕਸ਼ਾ ਬਦਲ ਦਿੱਤਾ। ਇੰਗਲਿਸ਼ ਲਾਂਗਬੋ। ਇੰਗਲਿਸ਼ ਲਾਂਗਬੋ ਇੱਕ ਲੰਬਾ ਅਤੇ ਸ਼ਕਤੀਸ਼ਾਲੀ ਧਨੁਸ਼ ਸੀ। ਇਸ ਨੂੰ ਖਿੱਚਣ ਦੇ ਲਈ ਬਹੁਤ ਤਾਕਤ ਦੀ ਲੋੜ ਸੀ ਅਤੇ ਕੋਈ ਸ਼ਕਤੀਸ਼ਾਲੀ ਹੀ ਇਸ ਦਾ ਇਸਤੇਮਾਲ ਕਰ ਸਕਦਾ ਸੀ। ਇਹ ਇੱਕ ਮਿੰਟ ਦੇ ਵਿੱਚ ਦਸ ਤੋਂ ਬਾਰਾਂ ਤੀਰ ਚਲਾ ਸਕਦੇ ਨੇ, ਜੋ ਕਿ ਕ੍ਰੋਸਬੋ ਦੀ ਰਫ਼ਤਾਰ ਨਾਲੋਂ ਤਿੰਨ ਚਾਰ ਗੁਣਾ ਵੱਧ ਸੀ। ਅੰਗਰੇਜ਼ਾਂ ਨੇ ਆਪਣੀ ਪੂਰੀ ਰਣਨੀਤੀ ਇਸੇ ਹਥਿਆਰ ਤੇ ਬਣਾਈ। ਜਦੋਂ ਫਰਾਂਸੀਸੀ ਘੋੜਸਵਾਰ ਹਮਲਾ ਕਰਦੇ ਤਾਂ ਅੰਗਰੇਜ਼ ਫੌਜ ਇੱਕੋ ਦਮ ਤੀਰਾਂ ਦੇ ਨਾਲ ਹਮਲਾ ਕਰ ਦਿੰਦੀ ਸੀ। ਤੇਰਾਂ ਸੌ ਛਿਆਲੀ ਦੀ ਕ੍ਰੇਸੀ ਦੀ ਲੜਾਈ, ਤੇਰਾਂ ਸੌ ਛਪੰਜਾ ਦੀ ਪੋਇਟੀਅਰਸ ਦੀ ਲੜਾਈ ਅਤੇ ਚੌਦਾਂ ਸੌ ਪੰਦਰਾਂ ਦੀ ਐਜਨਕੋਰਟ ਦੀ ਲੜਾਈ ਇਸ ਦੇ ਸਭ ਤੋਂ ਵੱਡੇ ਉਦਾਹਰਣ ਨੇ। ਪੰਦਰਵੀਂ ਸਦੀ ਤੱਕ ਫਰਾਂਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਇਸ ਤੋਂ ਇਲਾਵਾ ਚੌਦ੍ਹਵੀਂ ਸਦੀ ਦੇ ਅੱਧ ਵਿੱਚ ਬਲੈਕ ਡੈਥ ਬਿਮਾਰੀ ਆ ਗਈ ਸੀ, ਜਿਸ ਦੇ ਕਾਰਨ ਬਹੁਤ ਜ਼ਿਆਦਾ ਆਬਾਦੀ ਖਤਮ ਹੋ ਚੁੱਕੀ ਸੀ। ਇਸ ਦੇ ਨਾਲ ਫਰਾਂਸ ਨੂੰ ਭਾਰੀ ਨੁਕਸਾਨ ਹੋਇਆ। ਦੇਸ਼ ਸਿਰਫ ਬਾਹਰੀ ਦੁਸ਼ਮਣਾਂ ਨਾਲ ਨਹੀਂ, ਬਲਕਿ ਅੰਦਰਲੀ ਫੁੱਟ ਨਾਲ ਵੀ ਜੂਝ ਰਿਹਾ ਸੀ। ਚੌਦਾਂ ਸੌ ਪੰਦਰਾਂ ਦੀ ਐਜਨਕੋਰਟ ਦੀ ਸ਼ਰਮਨਾਕ ਹਾਰ ਤੋਂ ਬਾਅਦ ਫਰਾਂਸ ਇੱਕਦਮ ਟੁੱਟਣ ਦੀ ਕਗਾਰ ਤੇ ਸੀ। ਚੌਦਾਂ ਸੌ ਵੀਹ ਵਿੱਚ ਇਸ ਹਾਰ ਦਾ ਫਾਇਦਾ ਉਠਾਉਂਦੇ ਹੋਏ ਇੰਗਲੈਂਡ ਦੇ ਰਾਜੇ ਹੈਨਰੀ ਪੰਜਵੇਂ ਨੇ ਫਰਾਂਸ ਤੇ ਅਪਮਾਨਜਨਕ ਸੰਧੀ ਥੋਪ ਦਿੱਤੀ, ਟਰੋਇਸ ਦੀ ਸੰਧੀ। ਇਸ ਸੰਧੀ ਦੇ ਤਹਿਤ ਚਾਰਲਸ ਛੇਵੇਂ ਨੇ ਆਪਣੇ ਪੁੱਤਰ ਡੋਫਿਨ ਚਾਰਲਸ ਨੂੰ ਆਪਣਾ ਵਾਰਸ ਮੰਨਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਇਲਾਵਾ ਉਸਨੇ ਆਪਣੀ ਧੀ ਦਾ ਵਿਆਹ ਹੈਨਰੀ ਪੰਜਵੇਂ ਦੇ ਨਾਲ ਕਰ ਦਿੱਤਾ ਅਤੇ ਉਸ ਨੂੰ ਆਪਣਾ ਉੱਤਰਾਧਿਕਾਰੀ ਐਲਾਨ ਕਰ ਦਿੱਤਾ। ਫਰਾਂਸ ਦੇ ਲੋਕਾਂ ਵਿੱਚ ਨਿਰਾਸ਼ਾ ਪੈਦਾ ਹੋ ਗਈ ਅਤੇ ਉਹਨਾਂ ਨੂੰ ਚਿੰਤਾ ਹੋ ਗਈ। ਇਸ ਸਮੇਂ ਉਹਨਾਂ ਨੂੰ ਇੱਕ ਚਮਤਕਾਰ ਦੀ ਲੋੜ ਸੀ। ਬਾਰਾਂ ਸਾਲਾਂ ਦੀ ਕਿਸਾਨ ਕੁੜੀ ਜੋਨ ਆਫ the ਆਰਕ ਨੇ ਫਰਾਂਸ ਦੀ ਹਾਰਦੀ ਹੋਈ ਲੜਾਈ ਨੂੰ ਜਿੱਤ ਦੇ ਵਿੱਚ ਕਿਵੇਂ ਬਦਲ ਦਿੱਤਾ? ਜਦੋਂ ਫਰਾਂਸ ਇੱਕ ਹਨੇਰੇ ਦੌਰ ਵਿੱਚੋਂ ਲੰਘ ਰਿਹਾ ਸੀ, ਤਾਂ ਇੱਕ ਪਿੰਡ ਦੀ ਕਿਸਾਨ ਕੁੜੀ ਨੇ ਦਾਅਵਾ ਕੀਤਾ ਕਿ ਉਸ ਨੂੰ ਰੱਬ ਵੱਲੋਂ ਦਰਸ਼ਨ ਹੋ ਰਹੇ ਨੇ। ਉਸਨੇ ਕਿਹਾ ਕਿ ਸੰਤਾਂ ਨੇ ਉਸ ਨੂੰ ਦੋ ਮੁੱਖ ਕੰਮ ਕਰਨ ਲਈ ਕਿਹਾ ਹੈ। ਪਹਿਲਾ, ਅੰਗਰੇਜ਼ਾਂ ਨੂੰ ਫਰਾਂਸ ਵਿੱਚੋਂ ਬਾਹਰ ਕੱਢਣਾ ਅਤੇ ਦੂਜਾ, ਬੇਦਖਲ ਕੀਤੇ ਡੋਫਿਨ ਚਾਰਲਸ ਨੂੰ ਰੀਮਸ ਲਿਜਾ ਕੇ ਉਸ ਦੀ ਤਾਜਪੋਸ਼ੀ ਕਰਨਾ, ਤਾਂ ਜੋ ਉਹ ਫਰਾਂਸ ਦਾ ਅਸਲੀ ਰਾਜਾ ਬਣ ਸਕੇ। ਸ਼ੁਰੂ ਵਿੱਚ ਕਿਸੇ ਨੇ ਵੀ ਉਸ ਦੀ ਗੱਲ ਤੇ ਬਿਲਕੁਲ ਵੀ ਯਕੀਨ ਨਹੀਂ ਕੀਤਾ, ਪਰ ਉਸ ਦੀ ਦ੍ਰਿੜਤਾ ਅਤੇ ਵਿਸ਼ਵਾਸ ਨੇ ਕੁਝ ਦੈਵੀ ਮਿਸ਼ਨ ਨੂੰ ਯਕੀਨ ਦਿਵਾ ਹੀ ਦਿੱਤਾ ਆਖਿਰ ਵਿੱਚ। ਉਸ ਸਮੇਂ ਓਰਲੀਨਸ ਸ਼ਹਿਰ, ਜੋ ਕਿ ਫਰਾਂਸ ਵਿੱਚ ਹੈ, ਉਹ ਅੰਗਰੇਜ਼ਾਂ ਦੇ ਲੰਬੇ ਘੇਰੇ ਵਿੱਚ ਸੀ ਅਤੇ ਹਾਰ ਮੰਨਣ ਵਾਲਾ ਨਹੀਂ ਸੀ। ਜੋਨ ਨੂੰ ਫਰਾਂਸੀਸੀ ਫੌਜ ਦੀ ਇੱਕ ਛੋਟੀ ਜਿਹੀ ਟੁਕੜੀ ਦੇ ਨਾਲ ਓਰਲੀਨਸ ਭੇਜਿਆ ਗਿਆ। ਫਰਾਂਸੀਸੀ ਸੈਨਿਕ ਉਸ ਨੂੰ ਰੱਬ ਵੱਲੋਂ ਭੇਜਿਆ ਗਿਆ ਚਿੰਨ੍ਹ ਸਮਝਣ ਲੱਗੇ ਅਤੇ ਬਹੁਤ ਹੀ ਬਹਾਦਰੀ ਦੇ ਨਾਲ ਲੜਾਈ ਲੜੀ ਗਈ ਅਤੇ ਉਹਨਾਂ ਨੇ ਨੌਂ ਦਿਨਾਂ ਦੇ ਵਿੱਚ ਅੰਗਰੇਜ਼ਾਂ ਨੂੰ ਘੇਰਾ ਚੁੱਕਣ ਦੇ ਲਈ ਮਜਬੂਰ ਕਰ ਦਿੱਤਾ ਸੀ। ਇਹ ਇੱਕ ਚਮਤਕਾਰੀ ਜਿੱਤ ਸੀ। ਉਸਨੇ ਆਪਣਾ ਦੂਜਾ ਨਿਸ਼ਾਨਾ ਪੂਰਾ ਕੀਤਾ ਅਤੇ ਚਾਰਲਸ ਨੂੰ ਦੁਸ਼ਮਣਾਂ ਦੇ ਇਲਾਕੇ ਵਿੱਚੋਂ ਲੰਘਾ ਕੇ ਰੀਮਸ ਲੈ ਗਈ। ਇਹ ਇੱਕ ਬਹੁਤ ਵੱਡੀ ਰਾਜਨੀਤਿਕ ਅਤੇ ਮਨੋਵਿਗਿਆਨਿਕ ਜਿੱਤ ਸੀ। ਇਸ ਜਿੱਤ ਨੇ ਲੋਕਾਂ ਦੇ ਮਨਾਂ ਵਿੱਚ ਨਵੀਂ ਰਾਸ਼ਟਰੀ ਭਾਵਨਾ ਪੈਦਾ ਕਰ ਦਿੱਤੀ। ਪਰ ਉਸ ਦੀ ਕਹਾਣੀ ਦਾ ਅੰਤ ਬਹੁਤ ਹੀ ਦੁਖਦਾਈ ਸੀ। ਚੌਦਾਂ ਸੌ ਤੀਹ ਵਿੱਚ ਇੱਕ ਲੜਾਈ ਦੇ ਦੌਰਾਨ ਉਸ ਨੂੰ ਬਰਗੰਡੀ ਦੇ ਸੈਨਿਕਾਂ ਨੇ ਬੰਦੀ ਬਣਾ ਲਿਆ, ਜਿਨ੍ਹਾਂ ਨੇ ਉਸ ਨੂੰ ਅੰਗਰੇਜ਼ੀ ਸਾਥੀਆਂ ਨੂੰ ਵੇਚ ਦਿੱਤਾ। ਅੰਗਰੇਜ਼ ਉਸ ਨੂੰ ਜਾਦੂਗਰਨੀ ਸਾਬਤ ਕਰਨਾ ਚਾਹੁੰਦੇ ਸੀ ਤਾਂ ਜੋ ਚਾਰਲਸ ਸੱਤਵੇਂ ਦੀ ਤਾਜਪੋਸ਼ੀ ਨਾ ਹੋ ਸਕੇ। ਉੱਨੀ ਸਾਲ ਦੀ ਉਮਰ ਵਿੱਚ ਚੌਦਾਂ ਸੌ ਇਕੱਤੀ ਨੂੰ ਜੋਨ ਨੂੰ ਦੋਸ਼ੀ ਠਹਿਰਾਇਆ ਗਿਆ ਅਤੇ ਜਿਉਂਦੇ ਜੀ ਉਸ ਨੂੰ ਸਲੀਬ ਤੇ ਸਾੜ ਦਿੱਤਾ ਗਿਆ। ਅੰਗਰੇਜ਼ਾਂ ਨੂੰ ਸੀ ਕਿ ਉਹ ਉਸ ਨੂੰ ਮਾਰ ਕੇ ਫਰਾਂਸੀਸੀ ਵਿਰੋਧ ਖਤਮ ਕਰ ਦੇਣਗੇ, ਪਰ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਸੀ। ਉਸ ਦੀ ਕੁਰਬਾਨੀ ਨੇ ਲੋਕਾਂ ਦੇ ਮਨਾਂ ਵਿੱਚ ਹੋਰ ਦ੍ਰਿੜਤਾ ਪੈਦਾ ਕਰ ਦਿੱਤੀ ਸੀ ਅਤੇ ਰਾਜਾ ਚਾਰਲਸ ਸੱਤਵੇਂ ਨੇ ਫੌਜ ਵਿੱਚ ਵੱਡੇ ਸੁਧਾਰ ਕੀਤੇ। ਜੋਨ ਦੀ ਜਗਾਈ ਚੰਗਿਆੜੀ ਹੁਣ ਤੱਕ ਅੱਗ ਬਣ ਚੁੱਕੀ ਸੀ ਅਤੇ ਫਰਾਂਸੀਸੀ ਫੌਜਾਂ ਇੱਕ ਤੋਂ ਬਾਅਦ ਇੱਕ ਆਪਣੇ ਇਲਾਕਿਆਂ ਨੂੰ ਜਿੱਤ ਰਹੀਆਂ ਸੀ। ਇਹ ਜੰਗ ਬਿਨਾਂ ਰਸਮੀ ਸੰਧੀ ਦੇ ਕਿਵੇਂ ਬੰਦ ਹੋ ਗਈ? ਚੌਦਾਂ ਸੌ ਪੰਜਾਹ ਵਿੱਚ ਫਰਾਂਸੀਸੀਆਂ ਨੇ ਨਾਰਮੈਂਡੀ ਅਤੇ ਉਸ ਤੋਂ ਵੀ ਜ਼ਿਆਦਾ ਇਲਾਕਿਆਂ ਤੇ ਆਪਣਾ ਦੁਬਾਰਾ ਕਬਜ਼ਾ ਕਰ ਲਿਆ ਸੀ। ਅੰਗਰੇਜ਼ਾਂ ਦੇ ਕੋਲ ਹੁਣ ਕੁਝ ਹੀ ਥਾਵਾਂ ਬਚੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਗੈਸਕੋਨੀ ਦਾ ਖੇਤਰ। ਇਹ ਖੇਤਰ ਤਿੰਨ ਸੌ ਸਾਲਾਂ ਤੋਂ ਅੰਗਰੇਜ਼ੀ ਰਾਜ ਦੇ ਅਧੀਨ ਸੀ। ਚੌਦਾਂ ਸੌ ਤਰਵੰਜਾ ਵਿੱਚ ਅੰਗਰੇਜ਼ਾਂ ਨੇ ਇਸ ਨੂੰ ਵਾਪਸ ਜਿੱਤਣ ਦੀ ਆਖਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਸਭ ਤੋਂ ਤਜਰਬੇਕਾਰ ਕਮਾਂਡਰ ਜੌਨ ਟੈਲਬੋਟ ਦੀ ਅਗਵਾਈ ਹੇਠ ਫੌਜ ਭੇਜੀ। ਫਰਾਂਸੀਸੀ ਫੌਜਾਂ ਨੇ ਇੱਕ ਕੈਸਟੀਲਨ ਨਾਂ ਦੀ ਜਗ੍ਹਾ ਤੇ ਇੱਕ ਕਿਲ੍ਹੇਬੰਦ ਕੈਂਪ ਬਣਾਇਆ ਹੋਇਆ ਸੀ, ਜਿਸ ਦੀ ਸੁਰੱਖਿਆ ਲਈ ਤਿੰਨ ਸੌ ਤੋਂ ਵੱਧ ਤੋਪਾਂ ਤਾਇਨਾਤ ਸਨ। ਟੈਲਬੋਟ, ਇੱਕ ਪੁਰਾਣੀ ਜੀਵਨ ਸ਼ੈਲੀ ਦਾ ਯੋਧਾ, ਨੇ ਤੋਪਾਂ ਦੀ ਸ਼ਕਤੀ ਨੂੰ ਸਮਝਿਆ ਅਤੇ ਆਪਣੇ ਸੈਨਿਕਾਂ ਨੂੰ ਸਿੱਧਾ ਫਰਾਂਸੀਸੀ ਫੌਜਾਂ ਤੇ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਇਹ ਇੱਕ ਘਾਤਕ ਗਲਤੀ ਸੀ। ਜਦੋਂ ਹੀ ਅੰਗਰੇਜ਼ਾਂ ਨੇ ਹਮਲਾ ਕੀਤਾ ਤਾਂ ਫਰਾਂਸੀਸੀ ਫੌਜਾਂ ਨੇ ਗੋਲਾਬਾਰੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਅੰਗਰੇਜ਼ੀ ਫੌਜ ਨੂੰ ਕੁਚਲ ਕੇ ਰੱਖ ਦਿੱਤਾ। ਖੁਦ ਟੈਲਬੋਟ ਵੀ ਇਸ ਲੜਾਈ ਦੇ ਵਿੱਚ ਮਾਰਿਆ ਗਿਆ। ਇਹ ਸੌ ਸਾਲਾ ਜੰਗ ਵਿੱਚ ਆਖਰੀ ਲੜਾਈ ਸਾਬਤ ਹੋਈ। ਇਸ ਤੋਂ ਇਲਾਵਾ ਇੰਗਲੈਂਡ ਆਪਣੇ ਖੁਦ ਅੰਗਰੇਜ਼ੀ ਗ੍ਰਹਿ ਯੁੱਧ ਵਾਰਸ ਆਫ ਦਾ ਰੋਜ਼ ਵਿੱਚ ਉਲਝ ਗਿਆ। ਇਸ ਲਈ ਕੋਈ ਰਸਮੀ ਸ਼ਾਂਤੀ ਸੰਧੀ ਤੇ ਦਸਤਖਤ ਨਹੀਂ ਕੀਤੇ ਗਏ। ਬਸ ਹੌਲੀ-ਹੌਲੀ ਜੰਗ ਆਪਣੇ ਆਪ ਹੀ ਖਤਮ ਹੋ ਗਈ। ਇਸ ਲੰਬੀ ਜੰਗ ਨੇ ਫਰਾਂਸ ਅਤੇ ਇੰਗਲੈਂਡ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ? ਸੌ ਸਾਲਾ ਜੰਗ ਸਿਰਫ ਲੜਾਈਆਂ ਅਤੇ ਰਾਜਿਆਂ ਦੀ ਕਹਾਣੀ ਹੀ ਨਹੀਂ ਹੈ, ਇਸ ਨੇ ਦੇਸ਼ਾਂ ਦੇ ਭਵਿੱਖ ਨੂੰ ਵੀ ਆਕਾਰ ਦਿੱਤਾ ਹੈ। ਜੰਗ ਤੋਂ ਪਹਿਲਾਂ ਫਰਾਂਸ ਵੱਖ-ਵੱਖ ਅਰਧ ਸੁਤੰਤਰ ਡਿਊਕਾਂ ਅਤੇ ਨਵਾਬਾਂ ਦਾ ਢਿੱਲਾ-ਢਾਲਾ ਸਮੂਹ ਸੀ, ਪਰ ਜੰਗ ਦੇ ਅੰਤ ਤੱਕ ਫਰਾਂਸ ਇੱਕ ਕੇਂਦਰੀਕ੍ਰਿਤ ਰਾਜ ਬਣ ਚੁੱਕਾ ਸੀ, ਜਿਸ ਦਾ ਕਿ ਸ਼ਕਤੀਸ਼ਾਲੀ ਰਾਜਾ ਅਤੇ ਇੱਕ ਪੇਸ਼ੇਵਰ ਫੌਜ ਸੀ। ਦੂਜੇ ਪਾਸੇ ਇੰਗਲੈਂਡ ਦੇ ਲਈ ਇਹ ਜੰਗ ਦਾ ਅੰਤ ਇੱਕ ਨਵੀਂ ਸ਼ੁਰੂਆਤ ਸੀ। ਇਸ ਜੰਗ ਨੇ ਦੋਵੇਂ ਦੇਸ਼ਾਂ ਨੂੰ ਇੱਕ ਵੱਖਰੀ ਰਾਸ਼ਟਰੀ ਪਛਾਣ ਦਿੱਤੀ। ਜੰਗ ਤੋਂ ਪਹਿਲਾਂ ਇੰਗਲੈਂਡ ਦਾ ਕੁਲੀਨ ਵਰਗ ਫਰਾਂਸੀਸੀ ਭਾਸ਼ਾ ਬੋਲਦਾ ਸੀ ਅਤੇ ਆਪਣੇ ਆਪ ਨੂੰ ਫਰਾਂਸੀਸੀ ਸੱਭਿਆਚਾਰ ਦਾ ਹਿੱਸਾ ਸਮਝਦਾ ਸੀ। ਇਸ ਤਰ੍ਹਾਂ ਫੌਜੀ ਦੌਰ ਤੇ ਮੱਧ ਯੁੱਗ ਦਾ ਅੰਤ ਕੀਤਾ ਅਤੇ ਆਧੁਨਿਕ ਯੁੱਗ ਦੀ ਸ਼ੁਰੂਆਤ ਕੀਤੀ। ਘੋੜਸਵਾਰ ਨਾਈਟ ਦਾ ਦਬਦਬਾ ਖਤਮ ਹੋ ਗਿਆ ਅਤੇ ਪੈਦਲ ਸੈਨਾ ਤੇ ਤੋਪਖਾਨੇ ਦੀ ਮਹੱਤਤਾ ਸਾਬਤ ਹੋ ਗਈ। ਤਾਂ ਦੋਸਤੋ, ਇਹ ਸੀ ਇਤਿਹਾਸ ਦਾ ਇੱਕ ਗੁੰਝਲਦਾਰ, ਖੂਨੀ ਅਤੇ ਮਹੱਤਵਪੂਰਨ ਅਧਿਆਇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।